That you know the importance of this day and we will try to sanctity. Simple शब्दों में बताऊं कि जितना महत्व इस दिन का है, उतने महत्व के साथ, उतनी श्रद्धा के साथ we will try to commemorate with great spirit. Lucky that we are having nine Ratan, नौ रतन। नौ रतन हमें हमारे बीच भेजे हैं जो आपके सामने जरूर है। Esteemed, मेरा रिक्वेस्ट है, एक एक का नाम हुए, वो ऐसे ओवरनाइट में नहीं बने। उन्होंने भी ये सभी जीरो से उठकर हंड्रेड तक पहुंचे। रतन बनना कोई छोटी सी बात नहीं, लाइटली लेते हैं, परंतु कैसे बने वो हमने सीखना है आज, और उसको बीच में कोई छोड़ करके ना जाए। यदि किसी को me, I will explain their history one by one. Esteemed Padam Shri Doctor Professor Harmohinder Singh Ji Bedi, Doctor Kunwar Vijay Pratap Gurmat Singh ji, Sardar Satinder Veer Singh ji, Professor G P Singh ji, Lion that Honorable Sir of Great Guruji, they are sitting with us. Clap, उनके लिए भी तालियां बजाओ। Are amidst us in this sacred function.
ਸ਼ਿੰਗਾਰ ਕਰਕੇ ਤਿਆਰ ਕੀਤਾ ਤੇ ਉਹ ਖੇਡਦੇ ਖੇਡਦੇ ਕੁਝ ਸਮੇਂ ਲਈ ਬਾਹਰ ਚਲੇ ਗਏ ਤੇ ਉਹਨਾਂ ਨੇ ਦੇਖਿਆ ਕਿ ਇੱਕ ਕੋਈ ਬੱਚਾ ਹੈ ਜੋ ਸਰੀਰ ਦੇ ਉੱਤੇ ਉਹਦੇ ਕੋਈ ਕੱਪੜਾ ਨਹੀਂ ਹੈ, ਨੰਗਾ ਹੈ ਤਨ ਤੋਂ। ਤਾਂ ਉਹਨਾਂ ਨੇ ਆਪਣੇ ਕੱਪੜੇ ਲਾਹ ਕੇ ਆਪਣੇ ਬਸਤਰ ਜੋ ਵੀ ਮਾਤਾ ਜੀ ਨੇ ਪਹਿਨਾਏ ਸਨ, ਉਹਨਾਂ ਨੇ ਉਸ ਬੱਚੇ ਨੂੰ ਦੇ ਦਿੱਤੇ। ਤੇ ਜਦੋਂ ਮਾਤਾ ਜੀ ਨੇ ਇਸ ਬਾਰੇ ਗੱਲ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ, ਤਾਂ ਉਹਨਾਂ ਨੇ ਕਿਹਾ ਕਿ ਇਹ ਤੇ ਤਿਆਗ ਦੀ ਮੂਰਤ ਹਨ, ਇਹ ਤੇ ਕੁਛ ਨਹੀਂ ਹੈ। ਕੋਈ ਸਮਾਂ ਇਹੋ ਜਿਹਾ ਵੀ ਆਵੇਗਾ ਕਿ ਇਹ ਆਪਣਾ ਸੀਸ ਦੇਣ ਤੋਂ ਵੀ ਪਿੱਛੇ ਨਹੀਂ ਹਟਣਗੇ।
किसी को दिख नहीं रहा उधर, व्यू ही सारा बंद हो गया। Please let them see.
Now I request Sardar Gujinder Singh ji, please.
ਆਇਆ ਕਿ ਜਦੋਂ ਦੇਸ਼ ਦੇ ਵਿੱਚ ਮੁਗਲ ਹਕੂਮਤ ਨੇ ਇੰਨਾ ਕੁ ਜ਼ੁਲਮ ਮਚਾ ਦਿੱਤਾ ਕਿ ਲੋਕਾਂ ਦਾ ਧਰਮ ਬਦਲਣ ਤੱਕ ਉਹਨਾਂ ਨੇ ਕਰ ਦਿੱਤਾ ਕਿ ਉਹਨਾਂ ਨੇ ਐਸੇ ਜੌਹਰ ਵਿਖਾਏ ਜੰਗ ਦੇ ਵਿੱਚ, ਦੁਸ਼ਮਣਾਂ ਦੇ ਆਹੂ ਲਾਹੇ ਤਲਵਾਰ ਦੇ ਨਾਲ, ਤਾਂ ਉਸ ਦਿਨ ਤੋਂ ਬਾਅਦ ਉਹਨਾਂ ਦਾ ਨਾਮ ਤਿਆਗ ਮਲ ਤੋਂ ਤੇਗ ਬਹਾਦਰ ਰੱਖ ਦਿੱਤਾ ਗਿਆ।
ਠੀਕ ਹੈ ਜੀ ਸਰ, ਦੇਖੋ ਸਾਹਮਣੇ ਜੀ, ਡਾਕਟਰ ਸਾਹਿਬ ਸਾਹਮਣੇ ਜੀ। ਯਾਰ ਤੂੰ ਚਲੋ ਵੀਡੀਓ ਤਾਂ ਬਣਾਉਂਦੇ।
ਉਸ ਵਿੱਚ ਹਾਜ਼ਰ ਸਾਡੇ ਬਹੁਤ ਹੀ ਰਿਸਪੈਕਟਡ ਐਮਐਲਏ ਸਾਹਿਬ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਤੇ ਹੋਰ ਮਹਾਨ ਹਸਤੀਆਂ, ਜਿਨ੍ਹਾਂ ਬਾਰੇ ਸਾਡੇ ਡਾਇਰੈਕਟਰ ਸਾਹਿਬ ਜੇਪੀ ਸ਼ੂਰ ਜੀ ਨੇ ਸਾਨੂੰ ਬਹੁਤ ਹੀ ਵਿਸਥਾਰਪੂਰਵਕ ਦੱਸਿਆ ਹੈ, ਜੋ ਕਿ ਕਿਸੇ ਮੁਹਤਾਜ ਨਹੀਂ ਕਿ ਕਿਸੇ ਵੀ ਉਹ ਇਸ ਇੰਨੀਆਂ ਮਹਾਨ ਹਸਤੀਆਂ ਹਨ ਤੇ ਜੋ ਸਾਰੀ ਸਾਧ ਸੰਗਤ ਇਸ ਵਿੱਚ ਡਾਕਟਰ, ਡਾਇਰੈਕਟਰ ਅਤੇ ਆਫੀਸਰ ਸਾਰੇ ਸ਼ਾਮਲ ਹੋਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਦੇਸ਼ ਵਿੱਚ ਨਹੀਂ ਵਿਦੇਸ਼ਾਂ ਵਿੱਚ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ
ਓਟੀ ਦੇ ਉਹ ਕਮਰੇ 'ਚ ਬਿਠਾ ਦੇ।
ਇਹ ਤਿੰਨ ਸੌ ਪੰਜਾਹਵਾਂ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ ਹੈ ਔਰ ਮਹਾਨ ਹੈ। ਔਰ ਇਸ ਗੱਲ ਦੀ ਮੈਂ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਇਸ ਵਿੱਚ ਆਪਣਾ ਯੋਗਦਾਨ ਪਾਉਂਦਿਆਂ ਸ਼ੂਰ ਮਲਟੀ ਸਪੈਸ਼ਲ ਹਸਪੀਟਲ ਵੀ ਇਸ ਵਿੱਚ ਆਪਣਾ ਯੋਗਦਾਨ ਪਾ ਰਿਹਾ ਹੈ, ਜੋ ਕਿ ਇਸ ਹਸਪੀਟਲ ਦੇ ਵਿੱਚ ਇੱਥੋਂ ਦੀ ਸਟਾਫ, ਡਾਇਰੈਕਟਰ ਸਾਹਿਬ, ਡਾਕਟਰ ਸਾਹਿਬ ਹਨ। ਮੈਂ ਇਹ ਸਮਝਦਾ ਹਾਂ ਕਿ ਇਹ ਬਹੁਤ ਹੀ ਵੱਡਾ ਕਾਰਜ ਹੈ ਜੋ ਇਹ ਕਰ ਰਹੇ ਹਨ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਆਪਾਂ ਅਧੂਰੇ ਹਾਂ, ਕੁਝ ਨਹੀਂ ਕਹਿ ਸਕਦੇ, ਜਿੰਨੀ ਉਹਨਾਂ ਦੀ ਸ਼ਹਾਦਤ ਹੈ, ਕੁਰਬਾਨੀ ਹੈ ਸਾਡੇ ਦੇਸ਼ ਲਈ।
ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਬਾਰੇ ਆਪਾਂ ਕਹਿ ਸਕਦੇ ਹਾਂ, ਗੁਰੂ ਤੇਗ ਬਹਾਦਰ ਸਿਮਰਿਏ ਕਾ ਨਾਉ ਨਿਤ ਆਵੇ ਧਾਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ। ਸੋ ਗੁਰੂ ਸਾਰਿਓ, ਜਿਨ੍ਹਾਂ ਨੇ ਇਸ ਦੇਸ਼ ਕੌਮ ਲਈ ਆਪਣੀ ਕੁਰਬਾਨੀ ਦਿੱਤੀ, ਆਪਣਾ ਸੀਸ ਵਾਰਿਆ, ਉਹਨਾਂ ਬਾਰੇ ਮੈਂ ਕੁਝ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ ਕਿ ਸੋਲਾਂ ਸੌ ਇੱਕੀ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮਾਤਾ ਨਾਨਕੀ ਦੇ ਘਰ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਘਰ ਆ ਕੇ ਉਹਨਾਂ ਨੇ ਤੇ ਗੁਰੂ ਸਵਾਰਿਓ ਇਸ ਸਾਡੀ ਦੇਸ਼ ਕੌਮ ਨੂੰ ਜਾਂ ਸਾਡੀ ਸੰਸਕ੍ਰਿਤੀ ਨੂੰ ਇੱਕ ਦੇਣ ਦਿੱਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਬਾਰੇ ਆਪਾਂ ਕੁਝ ਕੁ ਗੱਲਾਂ ਕਰਾਂਗੇ। ਉਹਨਾਂ ਦਾ ਗੁਰੂ ਸਵਾਰਿਓ ਬਚਪਨ ਦਾ ਨਾਮ ਤਿਆਗਮਲ ਸੀ। ਤਾਂ ਉਹ ਬਚਪਨ ਵਿੱਚ ਉਹਨਾਂ ਦੇ
मैनेजिंग डायरेक्टर, शूर हॉस्पिटल, खजाना गेट, अमृतसर। आज का आयोजन श्री गुरु तेग बहादुर जी को समर्पित हमारे हॉल में किया गया। मेरे बड़े भाई, मेरे बड़े मित्र जे एस नागपाल, जिन्होंने प्रिंसिपल के तौर पे काम किया, उन्होंने श्री गुरु तेग बहादुर पे एक बुक लिखी थी। तो मुझे उन्होंने कहा कि ये बुक मैंने आपसे रिलीज़ करानी है। तो मेरे मन में ये बात आई कि श्री गुरु तेग बहादुर जी की कंट्रीब्यूशन बहुत बड़ी है, उसको लिमिटेड रखना ठीक नहीं है। तो मैंने ये विचार बनाया कि अमृतसर रादर पंजाब के जो विद्वान लोग हैं, पढ़े लिखे लोग हैं, उनका इकट्ठ करके उनकी एक मीटिंग करके एक ऐसा आयोजन किया जाए कि श्री गुरु तेग बहादुर की जो कंट्रीब्यूशन है वो जन जन तक पहुंचे। तो आज हंड्रेड के करीब वेल एजुकेटेड लोग आए हुए थे, सारे विद्वान थे। इसी उद्देश्य के साथ कि ये विद्वानों के हाथ में, उनके दिमाग में ये बात आएगी कि हम जो आज यहाँ से सेंटिमेंट्स लेके जा रहे हैं, अपनी जनरेशन को, आने वाली जनरेशन को बताएंगे कि श्री गुरु तेग बहादुर के जो उन्होंने रास्ता हमें दिखाया था, कुर्बानी का रास्ता दिखाया था, कोऑपरेशन का दिखाया था, जो उनको हिंद की चद्दर बोला जाता है, उसके बारे में वो अभी आने वाली जनरेशन को बताएंगे। तो ऐसा आयोजन मुझे लगता है कि बहुत कामयाब हुआ। इस फंक्शन में आज के मुख्य अतिथि, आपको पता है, पद्म श्री हर महेंद्र सिंह जी बेदी, जो सेंट्रल यूनिवर्सिटी हिमाचल के चांसलर हैं, वो मुख्य अतिथि थे।
आई जी जो रिटायर हुए हैं, कुंवर विजय प्रताप जी, उन्होंने प्रेजाइड ओवर किया। तो मैंने इस ढंग से इसका आज आयोजन किया कि ये क्योंकि शुरू तेग बहादुर जी नौवें गुरु थे, तो मैंने नौ रतन लिए। नौ रतन मतलब जो बहुत इंटेलिजेंट हैं, पढ़े लिखे हैं, विद्वान हैं, लोगों की सेवा करने वाले हैं, तो नौ रतन को ही अतिथि बनाया गया और उनके जीवन के बारे में लोगों को बताया गया। एक एक का जीवन मैंने बोला, बताया कि हमें इनके मार्गदर्शन पर चलना चाहिए। ये जितने भी हमारे रतन हैं या हमारे जो गुरु हुए हैं, उनके मार्गदर्शन पे चलते हुए हम अपने आप को, अपनी जनता को, अपनी सोसाइटी को, आने वाली जनरेशन में सुधार लाएं, ताकि हम आपस में कोऑपरेट कर सकें, एक दूसरे की सहायता कर सकें और एक दूसरे की चादर बन सके। कैसी चादर? जो शील्ड बने, जो किसी को दुख है तो उसको दुख दूर करने के लिए सामने आए। मैं सभी जितने भी आज लोग आए हैं, जितने भी पार्टिसिपेंट्स हैं, जो उन्होंने, बेदी जी ने, कुंवर साहब ने, नागपाल साहब ने बहुत अच्छा बोला, बहुत अच्छे विचार श्री गुरु तेग बहादुर के बारे में बताए और मुझे पूरा विश्वास है कि ये विचार आपके माध्यम से लोगों तक पहुंचेंगे और लोग उसका अनुसरण करने के लिए आगे आएंगे। बहुत बहुत धन्यवाद।
ਠੀਕ ਹੈ।